ਤੇ ਸਾਰਿਆਂ ਨੂੰ ਇਹੀ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਯੈਲੋ ਲਾਈਨ ਦਾ ਫੋਲੋ ਕੀਤਾ ਜਾਵੇ ਤੇ ਜਿਹੜਾ ਵੀ ਸਮਾਨ ਇਸ ਲਾਈਨ ਤੋਂ ਅੱਗੇ ਪਾਇਆ ਜਾਊਗਾ, ਉਹ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਕਾਰਵਾਈ ਤੋਂ ਚੱਕਾ ਜਾਏਗਾ ਤੇ ਉਹਦੇ ਵਿੱਚ ਫਿਰ ਕਿਸੇ ਨੂੰ ਵੀ, ਦੁਕਾਨਦਾਰ ਨੂੰ ਕੋਈ ਰਾਹਤ ਦੀ ਗੁੰਜਾਇਸ਼ ਨਹੀਂ ਹੋਊਗੀ।
ਇਹ ਜਿਹੜਾ ਯੈਲੋ ਲਾਈਨ ਦਾ ਪ੍ਰੋਜੈਕਟ ਮੇਰੇ ਬਾਜ਼ਾਰ ਤੋਂ ਸ਼ੁਰੂ ਕਰਵਾਇਆ ਤੇ ਮੈਂ ਇਹਨਾਂ ਨੂੰ ਇਹ ਵੀ ਰਿਕੁਐਸਟ ਕਰੂੰਗਾ ਕਿ ਅੱਜ ਯੈਲੋ ਲਾਈਨ ਲਵਾ ਤਾਂ ਦਿੱਤੀ ਹੈ, ਇਹਨੂੰ ਇੰਪਲੀਮੈਂਟ ਜ਼ਰੂਰ ਕਰਵਾਉਣਾ। ਕਿਸੇ ਅਗਰ ਮੈਂ ਵੀ ਹੋਵਾਂ ਤੇ ਮੇਰਾ ਵੀ ਲਿਹਾਜ਼ ਨਹੀਂ ਹੋਣਾ ਚਾਹੀਦਾ।
ਫਗਵਾੜਾ ਸ਼ਹਿਰ ਦੇ ਬਾਜ਼ਾਰਾਂ ਦੇ ਵਿੱਚ ਆਵਾਜਾਈ ਅਤੇ ਟ੍ਰੈਫਿਕ ਨੂੰ ਸੁਚਾਰੂ ਬਣਾਉਣ ਲਈ ਨਗਰ ਨਿਗਮ ਵੱਲੋਂ ਇੱਕ ਮਹੱਤਵਪੂਰਨ ਕਦਮ ਚੁੱਕਿਆ ਗਿਆ ਤੇ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਦੀ ਨਿਗਰਾਨੀ ਹੇਠ ਅੱਜ ਸ਼ਹਿਰ ਦੇ ਪ੍ਰਮੁੱਖ ਸਿਨੇਮਾ ਰੋਡ ਬਾਜ਼ਾਰ ਤੋਂ ਯੈਲੋ ਲਾਈਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਮੁਹਿੰਮ ਤਹਿਤ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਸਾਹਮਣੇ ਸਪਸ਼ਟ ਯੈਲੋ ਲਾਈਨ ਖਿੱਚੀ ਜਾ ਰਹੀ ਹੈ ਤੇ ਜਿਸ ਤੋਂ ਬਾਹਰ ਕੋਈ ਵੀ ਦੁਕਾਨਦਾਰ ਆਪਣਾ ਸਮਾਨ ਨਹੀਂ ਰੱਖ ਸਕੇਗਾ। ਤੇ ਇਹ ਲਾਈਨ ਦਰਅਸਲ ਦੁਕਾਨ ਦੀ ਸੀਮਾ ਨਿਰਧਾਰਿਤ ਕਰਨ ਲਈ ਬਣਾਈ ਗਈ ਹੈ ਤਾਂ ਜੋ ਪੈਦਲ ਰਾਹਗੀਰ ਅਤੇ ਖਰੀਦਦਾਰਾਂ ਨੂੰ ਖੁੱਲ੍ਹਾ ਰਾਹ ਮਿਲ ਸਕੇ ਅਤੇ ਬਾਜ਼ਾਰਾਂ ਦੇ ਵਿੱਚ ਜਾਮ ਜਾਂ ਟ੍ਰੈਫਿਕ ਦੀ ਸਮੱਸਿਆ ਨਾ ਬਣੇ। ਤੇ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਨੇ ਦੱਸਿਆ ਹੈ ਕਿ ਇਹ ਕਦਮ ਸ਼ਹਿਰ ਦੇ ਟ੍ਰੈਫਿਕ ਪ੍ਰਬੰਧ ਅਤੇ ਸੁੰਦਰਤਾ ਦੋਹਾਂ ਲਈ ਲਾਭਕਾਰੀ ਸਾਬਿਤ ਹੋਵੇਗਾ। ਤੇ ਉਹਨਾਂ ਨੇ ਕਿਹਾ ਕਿ ਬਾਜ਼ਾਰਾਂ ਦੇ ਵਿੱਚ ਯੈਲੋ ਲਾਈਨ ਦੇ ਅੰਦਰ ਹੀ ਸਮਾਨ ਰੱਖਣ ਨਾਲ ਆਵਾਜਾਈ ਸੁਚਾਰੂ ਹੋਵੇਗੀ ਤੇ ਰਾਹਗੀਰਾਂ ਨੂੰ ਸੁਵਿਧਾ ਮਿਲੇਗੀ ਅਤੇ ਸ਼ਹਿਰ ਹੋਰ ਵੀ ਸਾਫ਼ ਸੁਥਰਾ ਦਿਸੇਗਾ। ਜੋ ਵੀ ਦੁਕਾਨਦਾਰ ਇਸ ਨਿਯਮ ਦੀ ਉਲੰਘਣਾ ਕਰੇਗਾ ਤੇ ਉਸ ਦਾ ਸਮਾਨ ਤੁਰੰਤ ਜ਼ਬਤ ਕਰ ਲਿਆ ਜਾਵੇਗਾ। ਤੇ ਮੇਅਰ ਰਾਮਪਾਲ ਉੱਪਲ ਨੇ ਇਸ ਮੁਹਿੰਮ ਨੂੰ ਸ਼ਹਿਰ ਲਈ ਸਿਸਟਮ ਨੂੰ ਸੁਧਾਰਨ ਵੱਲ ਇੱਕ ਵੱਡਾ ਕਦਮ ਕਰਾਰ ਦਿੱਤਾ ਤੇ ਉਹਨਾਂ ਨੇ ਕਿਹਾ ਹੈ ਕਿ ਯੈਲੋ ਲਾਈਨ ਸਿਰਫ ਰੰਗ ਲਾਈਨ ਨਹੀਂ ਹੈ, ਸਗੋਂ ਸ਼ਹਿਰ ਦੇ ਵਿਕਾਸ ਅਤੇ ਵਿਵਸਥਾ ਦਾ ਪ੍ਰਤੀਕ ਹੈ। ਤੇ ਦੂਜੇ ਪਾਸੇ ਸਿਨੇਮਾ ਰੋਡ ਦੇ ਦੁਕਾਨਦਾਰਾਂ ਨੇ ਵੀ ਇਸ ਉਪਰਾਲੇ ਦਾ ਸਵਾਗਤ ਕੀਤਾ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਕਾਰਵਾਈ ਨਾਲ ਬਾਜ਼ਾਰਾਂ ਦੀ ਰੌਣਕ ਵਧੇਗੀ, ਖਰੀਦਦਾਰਾਂ ਨੂੰ ਆਸਾਨੀ ਹੋਵੇਗੀ ਅਤੇ ਟ੍ਰੈਫਿਕ ਦੀ ਸਮੱਸਿਆ ਵੀ ਕਾਫੀ ਹੱਦ ਤੱਕ ਖਤਮ ਹੋਵੇਗੀ। ਤੇ ਕਈ ਦੁਕਾਨਦਾਰਾਂ ਨੇ ਇਸ ਕਦਮ ਨੂੰ ਸਭ ਲਈ ਫਾਇਦੇਮੰਦ ਮੁਹਿੰਮ ਦੱਸਦੇ ਹੋਏ ਨਗਰ ਨਿਗਮ ਦਾ ਧੰਨਵਾਦ ਕੀਤਾ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਮ, ਅੱਜ ਦਾ ਯੈਲੋ ਲਾਈਨ ਦਾ ਜਿਹੜਾ ਸ਼ੁਰੂ ਕੀਤਾ, ਉਹਦੇ ਬਾਰੇ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਨਗਰ ਨਿਗਮ ਫਗਵਾੜਾ ਵੱਲੋਂ ਯੈਲੋ ਲਾਈਨ ਦੀ ਕਾਰਵਾਈ ਕੀਤੀ ਜਾ ਰਹੀ ਹੈ, ਅੱਜ ਮੌਕੇ ਤੇ ਮੇਅਰ ਸਾਹਿਬ ਸ਼੍ਰੀ ਰਾਮਪਾਲ ਉੱਪਲ ਜੀ ਤੇ ਕਮਿਸ਼ਨਰ ਨਗਰ ਨਿਗਮ ਤੇ ਨਗਰ ਨਿਗਮ ਦੀ ਪੂਰੀ ਟੀਮ ਇੱਥੇ ਮੌਜੂਦ ਨੇ ਤੇ ਯੈਲੋ ਲਾਈਨ ਦਾ project association, cinema road association ਵੱਲੋਂ ਕੀਤਾ ਜਾ ਰਿਹਾ, ਉਹਨਾਂ ਦਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਦੁਕਾਨਦਾਰ ਆਪੇ ਇਕੱਠੇ ਹੋ ਕੇ ਸਹਿਯੋਗ ਕਰ ਰਹੇ ਨੇ, ਇਹਦੇ ਵਿੱਚ ਹਿੱਸਾ ਲੈ ਰਹੇ ਨੇ। ਤੇ ਸਾਰਿਆਂ ਨੂੰ ਇਹ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਯੈਲੋ ਲਾਈਨ ਦਾ ਫੋਲੋ ਕੀਤਾ ਜਾਵੇ ਤੇ ਜਿਹੜਾ ਵੀ ਸਮਾਨ ਇਸ ਲਾਈਨ ਤੋਂ ਅੱਗੇ ਪਾਇਆ ਜਾਊਗਾ, ਉਹ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਕਾਰਵਾਈ ਤੋਂ ਚੱਕਾ ਜਾਏਗਾ ਤੇ ਉਹਦੇ ਵਿੱਚ ਫਿਰ ਕਿਸੇ ਨੂੰ ਵੀ ਦੁਕਾਨਦਾਰ ਨੂੰ ਕੋਈ ਰਾਹਤ ਦੀ ਗੁੰਜਾਇਸ਼ ਨਹੀਂ ਹੋਊਗੀ।
ਅੱਜ ਯੈਲੋ ਲਾਈਨ ਦਾ
ਸਤਿ ਸ਼੍ਰੀ ਅਕਾਲ ਜੀ। ਅੱਜ ਸਿਨੇਮਾ ਰੋਡ ਦੇ ਉੱਤੇ ਸਾਡੀ ਨਗਰ ਨਿਗਮ ਦੀ ਜਿਹੜੀ ਆ ਟੀਮ ਯੈਲੋ ਲਾਈਨ ਦਾ ਜਿਹੜਾ ਪ੍ਰੋਸੈਸ ਆ, ਉਹ ਅੱਜ ਸ਼ੁਰੂ ਕੀਤਾ ਵਾ। ਇਹ ਸਾਡੇ ਨਾਲ ਸਾਡੇ ਨਗਰ ਨਿਗਮ ਦੇ ਕਮਿਸ਼ਨਰ ਡਾਕਟਰ ਅਕਸ਼ਤਾ ਗੁਪਤਾ ਜੀ ਔਰ ਉਹਨਾਂ ਦੇ ਨਾਲ ਸੈਨੇਟਰੀ ਇੰਸਪੈਕਟਰ ਹਿਤੇਸ਼ ਸ਼ਰਮਾ ਜੀ ਔਰ ਨਾਮਦੇਵ ਜੀ ਔਰ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਨਾਲ ਲੱਗੇ ਦੇ ਆ। ਔਰ ਸਿਨੇਮਾ ਰੋਡ ਐਸੋਸੀਏਸ਼ਨ ਵਾਲਿਆਂ ਦੇ ਦੁਕਾਨਦਾਰ ਵੀਰਾਂ ਦਾ ਸਾਰਿਆਂ ਦਾ ਸਹਿਯੋਗ ਆ। ਸਾਰੇ ਉਹਨਾਂ ਦੇ ਸਹਿਯੋਗ ਨਾਲ ਇਹ ਜਿੱਦਾਂ ਕਹਿੰਦੇ ਆ, ਉਸ ਹਿਸਾਬ ਨਾਲ ਜਿਹੜੀ ਆ ਯੈਲੋ ਲਾਈਨ ਲਗਾ ਰਹੇ ਆ। ਔਰ ਅਸੀਂ ਇਹਨਾਂ ਤੋਂ ਅੱਗੇ ਵੀ ਇਹੀ ਸਹਿਯੋਗ ਮੰਗਦੇ ਆ ਵੀ ਜਿਹੜਾ ਜੋ ਵੀ ਗਾਂਹ ਇਹਨਾਂ ਨੇ ਕੰਮ ਕਰਨਾ ਵਾ ਔਰ ਆਪਣੀ ਲਿਮਟ ਦੇ ਵਿੱਚ ਰਹਿ ਕੇ ਆਪਣਾ ਸਮਾਨ ਜਿਹੜਾ ਇਹ ਰੱਖਣ। ਕੱਲ੍ਹ ਨੂੰ ਸਾਡੇ ਤੇ ਨਾ ਇਹ ਵੀ ਇਹ ਇਲਜ਼ਾਮ ਕੋਈ ਵੀ ਲਾਵੇ। ਅਸੀਂ ਕਿਸੇ ਨੂੰ ਇਹ ਨਹੀਂ, ਕਿਸੇ ਨੂੰ ਧੱਕਾ ਨਹੀਂ ਕਿਸੇ ਨਾਲ ਕਰਨਾ ਚਾਹੁੰਦੇ। ਆਪਣੀ ਯੈਲੋ ਲਾਈਨ ਦੇ ਅੰਦਰ ਅੰਦਰ, ਲਿਮਟ ਦੇ ਅੰਦਰ ਇਹ ਜਿਹੜਾ ਆਪਣਾ ਸਮਾਨ ਰੱਖਣ, ਤਾਂ ਜੋ ਸਾਨੂੰ ਕੋਈ ਕਾਰਵਾਈ ਕਰਨ ਦੀ ਲੋੜ ਹੀ ਨਾ ਪਵੇ।
ਸਰ, ਜਿੱਦਾਂ ਮਤਲਬ ਤਹਿ ਬਜ਼ਾਰੀ ਦੀ ਟੀਮ ਆਉਂਦੀ ਆ, ਕੁਝ ਤੁਰੰਤ ਸਮੇਂ ਦੇ ਬਾਅਦ ਸਮਾਨ ਇਹ ਚੱਕ ਲੈਂਦੇ ਆ, ਉਸ ਤੋਂ ਬਾਅਦ ਤੁਰੰਤ ਸਮਾਨ ਉੱਥੇ ਦਾ ਉੱਥੇ ਫੇਰ ਆ ਜਾਂਦਾ। ਇਹਦੇ ਬਾਰੇ ਕੀ ਮਤਲਬ ਦੁਕਾਨਦਾਰਾਂ ਨੂੰ?
ਇਹ ਇਹਨਾਂ ਨੇ ਹੁਣ ਕਿਹਾ ਵਾ ਵੀ ਆ ਯੈਲੋ ਲਾਈਨ ਲਵਾ ਦਿਓ। ਇਹਨਾਂ ਦੇ ਕਹਿਣ ਤੇ ਹੀ ਇਹ ਕਹਿੰਦੇ ਵੀ ਅਸੀਂ ਸਮਾਨ ਜਿਹੜਾ ਨਾ ਤੁਸੀਂ ਚੱਕੋਗੇ, ਸਾਨੂੰ ਭਾਵੇਂ ਨਾ ਦਈਓ। ਉਲਟਾ ਇਹਨਾਂ ਨੂੰ ਜੁਰਮਾਨਾ ਵੀ ਹੋਊਗਾ, ਫਾਈਨ ਇਹਨਾਂ ਦਾ ਜਿਹੜਾ ਵਾ, ਰਸੀਦ ਵੀ ਕੱਟ ਹੋਊਗੀ ਉਹ।
ਹਾਂਜੀ ਸਰ, ਇੱਕ ਯੈਲੋ ਲਾਈਨ ਦਾ ਕਨਸੈਪਟ ਸ਼ੁਰੂ ਹੋਇਆ, ਇਹਦੇ ਬਾਰੇ ਕੀ ਕਹਿਣਾ?
ਮੈਂ ਸਿਨੇਮਾ ਰੋਡ ਪਰਮਾਰ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਡੇ ਮਾਨਯੋਗ ਮੇਅਰ ਸ਼੍ਰੀ ਰਾਮਪਾਲ ਜੀ ਤੇ ਮੈਡਮ ADC doctor Akshata Gupta, ਇਹਨਾਂ ਨੂੰ ਆਪਣੇ ਬਾਜ਼ਾਰ 'ਚ ਜੀ ਆਇਆਂ ਕਹਿੰਦਾ ਵੀ ਇਹਨਾਂ ਨੇ ਇਹ ਜਿਹੜਾ ਯੈਲੋ ਲਾਈਨ ਦਾ ਪ੍ਰੋਜੈਕਟ ਮੇਰੇ ਬਾਜ਼ਾਰ ਤੋਂ ਸ਼ੁਰੂ ਕਰਵਾਇਆ ਤੇ ਮੈਂ ਇਹਨਾਂ ਨੂੰ ਇਹ ਵੀ ਰਿਕੁਐਸਟ ਕਰੂੰਗਾ ਵੀ ਅੱਜ ਯੈਲੋ ਲਾਈਨ ਲਵਾ ਤਾਂ ਦਿੱਤੀ ਹੈ, ਇਹਨੂੰ ਇੰਪਲੀਮੈਂਟ ਜ਼ਰੂਰ ਕਰਵਾਉਣਾ। ਕਿਸੇ ਅਗਰ ਮੈਂ ਵੀ ਹੋਵਾਂ ਤੇ ਮੇਰਾ ਵੀ ਲਿਹਾਜ਼ ਨਹੀਂ ਹੋਣਾ ਚਾਹੀਦਾ।
ਸਰ, ਜਿੱਦਾਂ ਹੁਣ ਸ਼ਹਿਰ ਦੇ ਵਿੱਚ ਇੰਨੀ ਵਧੀਆ ਪਾਰਕਿੰਗ ਦਾ ਹੈਗਾ ਵਾ, ਪਾਰਕਿੰਗ ਦੇ ਹੋਣ ਦੇ ਬਾਵਜੂਦ ਵੀ ਮਤਲਬ ਲੋਕ ਇੱਥੇ ਮਤਲਬ ਕਿ ਗੱਡੀਆਂ ਆਪਣੀਆਂ, ਸਾਈਕਲ ਵਗੈਰਾ ਸਾਰੇ ਇੱਥੇ ਖੜੇ ਕਰਦੇ ਆ। ਕੀ ਇਹਨਾਂ ਨੂੰ ਆਪਾਂ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਸੇਜ ਤਾਂ ਇਹ ਵੀ ਜਦੋਂ ਅਸੀਂ ਫੋਰਨ, ਮੈਨੂੰ ਤਾਂ ਫੋਰਨਰ ਵੀ ਇੱਥੇ ਆ ਗਏ ਨਾ ਜਦੋਂ, ਉੱਥੇ ਤਾਂ ਪਾਰਕਿੰਗ ਗੱਡੀ ਲਾਉਂਦੇ ਆ, ਇੱਥੇ ਸਾਡੇ ਉਹਨਾਂ ਨੇ ਮੰਗਾ ਰੋਡ ਤੇ ਹੀ ਲਾਉਣੀ ਆ। ਤੇ ਮੇਰੀ ਸਮਝ ਤੋਂ ਬਾਹਰ ਆ ਵੀ ਇਦਾਂ ਹੁੰਦਾ ਕਿਉਂ ਆ। ਪਰ ਦੇਖੋ, ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਕਰੂੰ ਵੀ ਜਿਹੜਾ ਕਾਨੂੰਨ ਬਣਿਆ ਉਹ ਸਾਡੇ ਫਾਇਦੇ ਵਾਸਤੇ ਹੀ ਹੈ ਤੇ ਸਾਨੂੰ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ।
ਯੈਲੋ ਲਾਈਨ ਦਾ ਪੂਰਾ ਪਾਲਣ ਪੋਸ਼ਣ ਕਰੋਗੇ ਤੁਸੀਂ?
ਤੇ ਦੇਖੋ, ਹੁਣ ਇੱਧਰ ਮੇਅਰ ਸਾਹਿਬ ਖੜੇ ਆ, ਇੱਧਰ ਮੈਡਮ ਖੜੇ ਆ ਤੇ ਮੇਰੀ ਬਾਜ਼ਾਰ ਵਾਲਿਆਂ ਨੂੰ ਮੈਂ ਪਹਿਲਾਂ ਯੈਲੋ ਲਾਈਨ ਲਗਾਉਣ ਤੋਂ ਪਹਿਲਾਂ ਰਿਕੁਐਸਟ ਕਰ ਦਿੱਤੀ ਹੈ ਵੀ ਅੱਜ ਯੈਲੋ ਲਾਈਨ ਲੱਗ ਜਾਣੀ ਹੈ ਤੇ ਸਵੇਰ ਨੂੰ ਆਪਣਾ ਸਮਾਨ ਉੱਥੇ ਰੱਖ ਲਓ।